ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਭੂਰਾ ਕਰੀਮਪੁਰ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਗੁਰਪ੍ਰੀਤ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਘਰੇਲੂ ਘਰ ਆ। ਇੱਕ ਪਹਿਲਾਂ ਵੀ ਆਪਾਂ ਵੀਡੀਓ ਕਵਰ ਕੀਤੀ ਸੀ ਵੀਰ ਉਹਨਾਂ ਦੇ ਘਰੋਂ, ਠੀਕ ਆ ਜੀ, ਤੇ ਅੱਜ ਦੂਜੀ ਵੀਡੀਓ ਬਣਾ ਰਹੇ ਆ, ਠੀਕ ਆ ਜੀ। ਇੱਕ ਬਹੁਤ ਖੂਬਸੂਰਤ ਮੱਝ ਤੁਹਾਨੂੰ ਦਿਖਾਵਾਂਗੇ, ਪੂਰਾ ਰਿਕਾਰਡ, ਪੂਰਾ ਵੇਰਵਾ ਵੀਰ ਉਹਨਾਂ ਤੋਂ ਪੁੱਛਾਂਗੇ ਆਪਾਂ। ਗੁਰਪ੍ਰੀਤ, ਕੀ ਹਾਲ ਆ?
ਵਧੀਆ ਵੀਰੇ ਵਧੀਆ, ਤੁਸੀਂ ਦੱਸੋ ਜੀ।
ਬਹੁਤ ਵਧੀਆ। ਤੇ ਗੁਰਪ੍ਰੀਤ, ਇਹ ਜਿਹੜੀ ਆਪਣੇ ਕੋਲ ਵੀਰੇ ਮੱਝ ਤੀਜਾ ਸੂਆ ਸੂਣ ਦੀ ਤਿਆਰੀ ਆ?
ਹਾਂਜੀ ਹਾਂਜੀ ਸੰਧੂ ਸਾਹਿਬ, ਤੀਜਾ ਸੂਆ।
ਠੀਕ ਆ ਜੀ। ਦੂਜੇ ਸੂਬੇ, ਪਹਿਲੇ ਸੂਬੇ ਦੁੱਧ ਕਿੰਨਾ ਸੀ ਇਹਦਾ?
ਅਹ ਪਹਿਲੇ ਸੂਏ ਸੰਧੂ ਸਾਹਿਬ ਤੇਰਾਂ ਚੌਦਾਂ ਕਿਲੋ ਇਹਨੇ ਦੁੱਧ ਦਿੱਤਾ ਜੀ।
ਠੀਕ ਆ, ਦੂਜੇ ਸੂਬੇ ਵੀਰੇ?
ਦੂਜੇ ਸੂਏ ਹੁਣ ਇਹਨੇ ਆਪਣੇ ਕੋਲੇ ਸੋਲਾਂ ਸਾਢੇ ਸੋਲਾਂ ਕਿਲੋ, ਸੋਲਾਂ ਤਿੰਨ ਸੌ ਤੱਕ ਆਪਾਂ ਚੋਇਆ ਜੀ ਇਹਦਾ।
ਇਹ ਪਹਿਲੇ ਪਲੂਣ ਹੀ ਲੈ ਜਾਂਦੀ ਸੀ ਆਪਾਂ?
ਫੋਨ ਲੋਨ ਲਿਆਂਦੀ ਸੀ।
ਠੀਕ ਆ ਜੀ। ਹੁਣ ਤੀਜੇ ਸੂਬੇ 'ਚ ਸੇਲ ਕਰਦੇ ਪਏ ਆ, ਤਿਆਰੀ ਆ ਕਿ ਤਕਰੀਬਨ ਹੁਣ, ਹਨਾ?
ਹਾਂਜੀ, ਤੀਜੇ ਸੂਏ ਤਿਆਰੀ ਹੈ ਜੀ, ਕੱਲ ਛੇ ਤਰੀਕ ਨੂੰ ਦਿਨ ਪੂਰੇ ਹੋਏ ਆ ਜੀ ਇਹਦੇ।
ਠੀਕ ਹੈ। ਲਓ ਜੀ, ਛੇ ਨਵੰਬਰ ਨੂੰ ਦਿਨ ਪੂਰੇ ਆ। ਅੱਜ ਅੱਠ ਨਵੰਬਰ ਨੂੰ ਆਪਾਂ ਵੀਡੀਓ ਕਵਰ ਕੀਤੀ ਆ ਤੇ ਕੱਲ ਦੋਸਤੋ ਨੌਂ ਨਵੰਬਰ ਨੂੰ ਵੀਡੀਓ ਅਪਲੋਡ ਹੋ ਜਾਊਗੀ। ਸੋ ਜਿਹੜੇ ਸੱਜਣ ਵੀਰ ਨੂੰ ਪਸੰਦ ਆਉਣੀ ਆ ਸ਼ਾਇਦ, ਉਹ ਤੁਸੀਂ ਗੱਲਬਾਤ ਕਰ ਲਿਓ ਤੇ ਵੀਰ ਗੁਰਪ੍ਰੀਤ ਦੇ ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਚੌਦਾਂ ਕਿਲੋ ਦੀ ਸਟਾਰਟਿੰਗ ਇਹਨੇ ਕੀਤੀ ਸੀ ਪਲੂਣ ਪਹਿਲੇ ਸੂਬੇ, ਦੂਜੇ ਸੂਬੇ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਚਵਾਇਆ ਤੇ ਬਿਲਕੁਲ ਵੀਰ ਹੁਣ ਇਹਨਾਂ ਨੇ ਘਰੇ ਕੰਡਾ ਕੀਤਾ, ਠੀਕ ਆ ਜੀ। ਤੇ ਇਸ ਵਾਰ ਜਿਹੜੀ ਇਹ ਤੀਜਾ ਸੂਆ ਸੂਣ ਵਾਲੀ ਹੈ, ਤਿਆਰੀ ਤੁਹਾਨੂੰ ਥੱਲਿਓਂ ਮੁਕੰਮਲ ਤੌਰ ਤੇ ਨਜ਼ਰ ਆਈ ਗਈ ਆ। ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ ਚਿਹਰੇ ਤੋਂ। ਬਾਕੀ ਦੱਖ ਜਿਹੜੀ ਆ ਦੋਸਤੋ ਦੂਜੇ ਸੂਬੇ ਦੇ ਵਿੱਚ ਵੀ ਦਿੰਦੀ ਆ। ਓਰੀਜਨਲ ਗੱਲ ਵੀਰਾਂ ਦਾ ਵੀ ਆਪਾਂ ਕਰਾਂਗੇ, ਜਿਹੜੀ ਆਪਾਂ ਦੋ ਸੂਬੇ ਘਰੇ ਚਵਾਈ ਕੀਤੀ ਆ, ਤੀਜਾ ਸੂਬਾ ਹੁਣ ਜਿਹੜੀ ਇਹ ਸੇਲ ਆਪਾਂ ਕਰਨ ਜਾ ਰਹੇ ਹਾਂ, ਠੀਕ ਆ ਜੀ। ਸੋ ਲੇਵੇ ਦੀ ਆ ਕੁਆਲਿਟੀ ਕਰੋ ਚੈੱਕ, ਠੀਕ ਆ ਜੀ। ਸੋ ਕੱਢ ਜੇ ਕਰਮ ਵਾਲੀ ਕੋਈ ਦਿਹਾੜੀ ਡੰਗ ਕੱਢ ਜੇ, ਹੋ ਸਕਦਾ ਵੀ ਕੋਈ ਵੀਰ ਸੌਦਾ ਕਰ ਲੇ ਤੇ ਸਫ਼ਰ 'ਚ ਜਾਂਦਿਆਂ ਵੀ ਸੂਪੇ, ਠੀਕ ਆ ਜੀ। ਤੇ ਡਿਮਾਂਡ ਕੋਈ ਇਹਦੀ ਡੇਢ ਲੱਖ ਜਾਂ ਦੋ ਲੱਖ ਨਹੀਂ ਕੀਤੀ ਵੀਰ ਨੇ, ਇੱਕ ਲੱਖ ਪੈਂਤੀ ਚਾਹੇ ਇੱਕ ਲੱਖ ਤੀਹ ਹਜ਼ਾਰ ਡਿਮਾਂਡ ਕਰਾ ਲਓ। ਤੇ ਵੀਰ ਗੁਰਪ੍ਰੀਤ, ਦੇਣੀ ਸਵਾ ਲੱਖ ਦੀ ਆ।
ਸਵਾ ਲੱਖ ਦੀ ਦੇਵਾਂਗੇ, ਉਹ ਚੋਂ ਮਾਣ ਤਾਣ ਕਰ ਦਿਆਂਗੇ ਜੇ ਦੂਰੋਂ ਆਊਗਾ ਕੋਈ।
ਲਓ ਜੀ, ਉਹਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਸਵਾ ਲੱਖ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਜਿਹੜੇ ਮੇਰੇ ਫਾਰਮਰ ਭਰਾ, ਠੀਕ ਆ ਜੀ, ਕੋਈ ਤਕਰੀਬਨ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲਾ ਜਾਂ ਇਸ ਤੋਂ ਪਲੱਸ ਵਾਲੀ ਤੁਸੀਂ ਮੱਝ ਝੋਟੀ ਦੇਖ ਰਹੇ ਹੋ, ਠੀਕ ਆ ਜੀ, ਤੇ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਆ ਜੇ। ਮੱਝ ਚੰਗੀ ਆ, ਪਸੰਦ ਆਊਗੀ ਭਰਾਵਾਂ ਨੂੰ, ਪੂਰੀ ਬਰੀਕੀ ਦੇ ਵਿੱਚ ਆ, ਠੀਕ ਆ ਜੀ। ਐਨੂੰ ਵੀ ਕਰਿਆ ਜੇ ਮਾੜਾ ਜਿਹਾ ਇੱਕ ਵਾਰੀ।
ਯਾਰ ਕੀ ਸੰਧੂ ਸਾਹਿਬ ਸੋਲਾਂ ਤੋਂ ਪਲੱਸ ਹੀ ਚੱਲੂਗੀ।
ਠੀਕ ਆ ਜੀ, ਵੀ ਉਮੀਦ ਆਪਾਂ ਕਰ ਸਕਦੇ ਆ।
ਹਾਂਜੀ।
ਸੋ ਬਖਾਲਾ ਬਖੂਲਾ ਬਹੁਤ ਟੌਪ ਕਲਾਸ ਆ, ਠੀਕ ਆ ਜੀ। ਬਾਕੀ ਆ ਤੁਸੀਂ ਚੈੱਕ ਕਰ ਲਓ ਕੁਆਲਿਟੀ।